ਦੇਖਣ ਸੁਣਨ ਵਾਲਿਆਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਅਕਸਰ ਇੱਕ ਦਿਆਲਪੁਰੇ ਦੇ ਭਾਈਕੇ ਦੇ ਬੀੜ ਦੀਆਂ ਫੋਟੋ ਪਾਉਂਦਾ ਰਹਿੰਦਾ ਹੁੰਦਾ, ਵੀਡੀਓ ਪਾਉਂਦਾ ਰਹਿੰਦਾ। ਤੇ ਉਹਦੀ ਅੱਜ ਦੀ ਤਾਜ਼ਾ ਘਟਨਾ, ਉੱਥੇ ਬਾਂਦਰ ਬਹੁਤ ਜ਼ਿਆਦਾ ਹੈ ਤੇ ਹੁਣ ਉੱਥੇ ਇੱਕ ਲੰਗੂਰ ਆ ਗਿਆ ਬਾਂਦਰਾਂ 'ਚ ਤੇ ਉਹ ਬਹੁਤ ਗਦਰ ਕਰ ਰਿਹਾ, ਬਾਂਦਰਾਂ ਨੂੰ ਇੱਧਰ ਉੱਧਰ ਭਜਾ ਰਿਹਾ। ਬਾਂਦਰ ਡਰਦੇ ਮਾਰੇ ਪਿੰਡ 'ਚ ਵੜ ਗਏ, ਇੱਧਰ ਉੱਧਰ ਵੜ ਗਏ। ਤੇ ਉਹ ਹੁਣ ਕੋਈ 5-10 ਮਿੰਟ ਪਹਿਲਾਂ ਦੀ ਗੱਲ ਆ, 4:15 ਦੀ। ਹੁਣ 4:30 ਹੋ ਗਏ ਸ਼ਾਮ ਦੇ ਤੇ ਅੱਜ ਤਰੀਕ ਹੈ 14 ਨਵੰਬਰ 2025। ਤੇ ਉਹ ਲੰਗੂਰ ਭੱਜਿਆ ਆਉਂਦਾ, ਇੱਕ ਪਾਸੇ ਛਾਲ ਮਾਰ ਕੇ ਇੱਕ ਨੋਵਾ ਗੱਡੀ 'ਚ ਵੱਜ ਗਿਆ। ਉਹ ਟੈਕਸੀ ਸੀ ਨੋਵਾ, ਉਹ ਕਿਸੇ ਬਾਹਰਲੇ ਮੁਲਕ ਵਾਲਿਆਂ ਨੂੰ ਲੈ ਕੇ ਗਾਂਹ ਛੱਡਣ ਜਾ ਰਹੀ ਸੀ ਬਾਜਾਖਾਨਾ ਸਾਈਡ ਨੂੰ ਤੇ ਉਹਨੇ ਬੰਪਰ ਬੰਪਰ ਤੋੜਤਾ। ਤੁਹਾਨੂੰ ਮੈਂ ਗੱਡੀ ਦਾ ਹਾਲ ਵੀ ਦਿਖਾਉਣਾ ਹੈ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਫੋਰੈਸਟ ਡਿਪਾਰਟਮੈਂਟ ਨੂੰ ਬਹੁਤ ਵਾਰੀ ਇਸ ਵਿਸ਼ੇ ਤੇ ਕਿਹਾ ਕਿ ਉਹਦੇ ਤੇ ਕੋਈ ਤਾਰ ਲਾ ਦਿਓ ਜਾਂ ਲੋਕਾਂ ਨੂੰ ਉੱਥੇ ਰੋਕੋ। ਉਹ ਕਾਰਨ ਮੇਨ ਕੀ ਬਣਦਾ ਸੜਕ ਤੇ ਆਉਣ ਦਾ? ਲੋਕ ਉਹਨਾਂ ਨੂੰ ਕਿਸੇ ਨੇ ਕੇਲੇ ਪਾਤੇ, ਕਿਸੇ ਨੇ ਛੋਲੇ ਪਾਤੇ, ਕਿਸੇ ਨੇ ਖਿੱਲਾਂ ਪਾਤੀਆਂ, ਬਾਂਦਰਾਂ ਨੂੰ ਕੁਛ ਨਾ ਕੁਛ ਖਾਣ ਲਈ ਪਾਉਂਦੇ ਆ ਸੜਕ ਦੇ ਨੇੜੇ, ਤੇ ਨਾਲ ਉੱਥੇ ਲਿਫਾਫਾ ਸੁੱਟਦੇ, ਨਾਲੇ ਤਾਂ ਗੰਦਗੀ ਫੈਲਾਉਂਦੇ ਆ ਤੇ ਨਾਲੇ ਬਾਂਦਰ ਫਿਰ ਸੜਕ ਤੇ ਆਉਣ ਲੱਗ ਜਾਂਦੇ। ਸੜਕ ਤੇ ਆਉਣ ਲੱਗ ਜਾਂਦੇ ਤਾਂ ਫਿਰ ਉਹ ਗਦਰ ਕਰਦੇ ਆ, ਐਕਸੀਡੈਂਟ ਦਾ ਕਾਰਨ ਰੋਜ਼ਾਨਾ ਛੋਟਾ ਮੋਟਾ ਕੋਈ ਬਣਦਾ ਰਹਿੰਦਾ ਤੇ ਉਹ ਕਾਫੀ ਗੱਡੀ ਦਾ ਨੁਕਸਾਨ ਹੋ ਗਿਆ ਕੋਈ 15-20 ਹਜ਼ਾਰ ਰੁਪਈਏ ਦਾ। ਤੇ ਉਹ ਗੱਡੀ ਦਾ ਵੀ ਮੈਂ ਤੁਹਾਨੂੰ ਦਿਖਾਉਣਾ ਹੈ। ਹੁਣ ਗਾਹਾਂ ਤੁਸੀਂ ਦੇਖੋ ਗੱਡੀ ਦਾ।
ਆਹ ਤਾਂ ਰੱਖ ਦੇ, ਇਹ ਤਾਂ ਬਈ ਪੈਣੀ ਨਹੀਂ ਹੋਣਾ।
ਕੋਈ ਨੀ ਬਾਈ, ਜਿਹੜੀ ਚੀਜ਼ ਲੈਣੀ ਆ, ਹੋਰ ਸੇਵਾ ਦੱਸੋ ਬਾਈ ਕੋਈ।
ਚੰਗਾ ਬਾਈ ਹੈ। ਲੈ, ਐਵੇਂ ਹੋ ਗਿਆ, 10-20 ਹਜ਼ਾਰ ਦਾ ਨੁਕਸਾਨ ਹੋ ਗਿਆ।